ਆਪੇ ਜਾਣੈ ਕੋਇ। ਜੇ ਕਰ ਆਖੈ ਤਿਸ ਲਾਗੀ, ਗੋਬਿੰਦ ਸਿਰ ਜਾਣਾ। ਨਾਨਕ ਆਖਣ ਸਭ ਕੋ ਆਖੈ, ਤਿਸ ਹੀ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਨੀਚਾ ਕਿਆ ਕਿਆ ਹੋਵੈ। ਨਾਨਕ ਜੇ ਕੋ ਆਪਾ ਜਾਣੈ, ਅੱਗੇ ਜਾਣੈ ਨਾ ਕੋਇ। ਪਾਤਾਲਾ ਪਾਤਾਲ ਵਤ ਆਕਾਸਾ ਆਗਾਸ। ਓਰਸ ਓਰਸ ਭਾਵ ਸੱਚੇ, ਵੇਦ ਕਹਨ ਸਿੱਖ ਬਾਤ। ਸਹਸ ਅਠਾਰਹ ਸਹੰਸ ਕੇਤਾ ਆਪੇ ਇਕ ਭਾਤ। ਲੇਖਾ ਹੋਰ ਕਾ ਲਿਖੀਐ, ਲੇਖਾ ਹੋਇ ਆਪ। ਨਾਨਕ ਅੱਗਾ ਆਖੀਐ, ਆਪੇ ਜਾਣੈ ਆਪ। ਸਾਲਾਹੀ ਸਾਲਾਹ ਏਕੀ ਸੁਰਤ ਨਾ ਪਾਈਐ, ਨਦੀਆ ਕਰ ਰਾਹ ਕੋ ਸਮੁੰਦ ਨਾ ਜਾਣੀਐ। ਸਮੁੰਦ ਸਾਹ ਸੁਲਤਾਨ, ਬਿਰਹਾ ਪੇਖੀ ਮਾਲ ਧਨ। ਕੀੜੀ ਤੁਲ ਨਾ ਹੋਵਨੀ, ਜੇ ਤਿਸ ਮਨ ਅੰਤ ਰਹੇ। ਅੰਤ ਨਾ ਸੁਣਤੀ ਕਹਿਣ ਨਾ ਅੰਤ, ਅੰਤ ਨਾ ਪੜਨ ਦੇਣ ਨਾ ਅੰਤ। ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਅੰਤ। ਅੰਤ ਨਾ ਜਾਪੈ ਕੀਤਾ ਆਕਾਰ, ਅੰਤ ਨਾ ਜਾਪੈ ਕਿਆ ਆਵਾਰ। ਨਾਨਕ ਕਾਰਨ ਕੀਤੇ ਲਿਵ ਲਾਹ, ਤਾਕੇ ਅੰਤ ਨਾ ਪਾਇ ਜਾਹ। ਏਕੋ ਅੰਤ ਨਾ ਜਾਣੈ ਕੋਇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਪਰਿਵਾਰ ਵਿਛੋੜਾ। ਇਹ ਉਹ ਸਥਾਨ ਹੈ ਜੀ ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਹਾਰਾਜ ਜੀ ਦੇ ਪਰਿਵਾਰ ਦਾ ਸਰਸਾ ਨਦੀ ਦੇ ਕਿਨਾਰੇ ਤੇ ਸਾਧ ਸੰਗਤ ਜੀ ਪਰਿਵਾਰ ਦਾ ਵਿਛੋੜਾ ਪਿਆ ਸੀ।
ਮੈਨੂੰ ਪਤਾ ਤਾਂ ਨਹੀਂ ਉੱਤੇ ਲੈ ਕੇ ਜਾਣਾ।
ਹਾਂਜੀ ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਜੀ? ਕਿੱਥੋਂ ਆਏ ਜੀ? ਕਿੱਥੋਂ ਆਏ?
ਅਸੀਂ ਗਿੱਦੜਬਾਹਾ।
ਗਿੱਦੜਬਾਹਾ ਤੋਂ ਸਾਹ ਚੜ੍ਹ ਗਏ। ਹਾਂਜੀ ਬਾਬਾ, ਕਿੱਥੋਂ ਆਏ ਹੋ?
ਭਾਈ ਖਾਲਸਾ ਫਤਿਹ।
ਖਾਲਸਾ। ਕਿਹੜੇ ਸ਼ਹਿਰ ਤੋਂ ਆਏ ਜੀ?
ਅਸੀਂ ਮਲੋਟ ਸ਼ਹਿਰ ਤੋਂ।
ਹਾਂਜੀ ਬਾਬਾ ਜੀ, ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੇ ਸ਼ਹਿਰ ਤੋਂ ਜੀ?
ਗਿੱਦੜਬਾਹਾ ਤੋਂ ਜੀ।
ਠੀਕ ਹੈ ਜੀ।
ਤੇ ਤੁਸੀਂ ਜੀ?
ਮੈਂ ਵੀ ਗਿੱਦੜਬਾਹਾ ਤੋਂ ਹੀ। ਵਾਹਿਗੁਰੂ ਸੱਚੇ ਪਾਤਸ਼ਾਹ।
ਅਰੇ ਹੌਲੀ ਚਲੋ, ਹੌਲੀ, ਕੋਈ ਨਹੀਂ।
ਹਾਂਜੀ ਦੋਸਤੋ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ, ਤੇ ਆਪ ਜੀ ਨੂੰ ਅੱਗੇ ਜਾ ਕੇ ਅਨੰਦਪੁਰ ਸਾਹਿਬ ਜੀ ਦੇ ਦਰਸ਼ਨ ਵੀ ਕਰਾਵਾਂਗੇ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਤੁਸੀਂ ਵੀ ਆਉਣ ਵਾਲੀ ਵੀਡੀਓ ਦੇ ਵਿੱਚ ਗੁਰੂ ਧਾਮਾਂ ਦੇ ਦਰਸ਼ਨ ਕਰ ਸਕੋ ਜੀ। ਤੁਹਾਨੂੰ ਨੀਚੇ ਤੋਂ ਦਿਖਾਉਣਾ ਜੀ ਮੈਂ ਸਾਰਾ ਗੁਰੂ ਘਰ, ਆਪ ਜੀ ਦਰਸ਼ਨ ਕਰ ਲਿਓ। ਲਓ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ।
ਇਸ ਸਥਾਨ ਤੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਰੇ ਪਰਿਵਾਰ ਦਾ ਵਿਛੋੜਾ ਪਿਆ ਸੀਗਾ ਜੀ ਸਰਸਾ ਨਦੀ ਦੇ ਕਿਨਾਰੇ ਤੇ। ਗਗਨ ਸਿੱਧੂ ਜੀ, ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਇਹ ਇਤਿਹਾਸ ਆ ਜੀ, ਆਪ ਜੀ ਤੁਸੀਂ ਪੜ੍ਹ ਸਕਦੇ ਹੋ ਜੀ। ਮੈਂ ਕਰਦਾ ਕੈਮਰਾ ਜੀ ਇਸ ਪਾਸੇ, ਤੁਸੀਂ ਪੜ੍ਹ ਲਿਓ ਜੀ। ਲਓ ਜੀ, ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਾਂਗਾ, ਬਾਕੀ ਤੁਸੀਂ ਵੀ ਪੜ੍ਹ ਲਿਓ ਜੀ ਇਤਿਹਾਸ। ਸਭ ਨਾਲੋਂ ਪਹਿਲਾਂ ਲਿਖਿਆ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੁ ਨ ਛਾਡੇ ਖੇਤ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਇਸ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਕੀਤਾ। ਵਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਬਾਈ ਧਾਰ ਦੇ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਕਰ ਦਿੱਤਾ। ਸ਼ਾਹੀ ਟਿੱਬੀ ਤੇ ਭਾਈ ਉਦੈ ਸਿੰਘ ਪੰਜਾਹ ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਸਰਸਾ ਨਦੀ ਦੇ ਕੰਢੇ ਤੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨਾ ਸਰਸਾ ਨਦੀ ਪਾਰ ਫਤਿਹ ਸਿੰਘ ਸਿੰਘ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਜੈਤਾ ਸਿੰਘ ਜਿਨ੍ਹਾਂ ਨੂੰ ਕਹਿੰਦੇ ਸਨ, ਸਰਸਾ ਨਦੀ ਕੰਢੇ ਤੇ ਮੁਗਲ ਫੌਜਾਂ ਮੁਕਾਬਲਾ ਕਰਨ ਦਾ ਆਦੇਸ਼ ਦਿੱਤਾ। ਗੁਰੂ ਜੀ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚਾਲੇ ਚਲੇ ਗਏ। ਸਰਸਾ ਨਦੀ ਕੰਢੇ ਹੋਈ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਸਿੰਘ ਨੇ ਮੈਦਾਨੇ ਜੰਗ ਵਿੱਚ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਲਓ ਜੀ, ਵਾਹਿਗੁਰੂ ਲਿਖ ਕੇ ਜੀ ਸਾਰੇ ਕਮੈਂਟਾਂ ਕਰੋ ਜੀ, ਸ਼ੇਅਰ ਕਰ ਦਿਓ ਜੀ ਚੱਲਦੇ ਲਾਈਵ ਨੂੰ। ਆਪ ਜੀ ਦਰਸ਼ਨ ਕਰ ਸਕਦੇ ਹੋ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਹੁਤ ਸੰਗਤਾਂ ਆ ਰਹੀਆਂ ਜੀ ਦਰਸ਼ਨ ਦੀਦਾਰੇ ਕਰਨ ਵਾਸਤੇ, ਆਪ ਜੀ ਦੇਖ ਸਕਦੇ ਹੋ ਸੰਗਤਾਂ।
ਬਾਬਾ ਜੀ ਕੱਲ੍ਹ ਤੁਸੀਂ ਲਾਈਵ ਨਹੀਂ ਹੋਏ। ਕੱਲ੍ਹ ਵੀਰੇ ਟਾਈਮ ਨਹੀਂ ਲੱਗਿਆ ਜੀ ਸਾਡਾ, ਅਸੀਂ ਕੱਲ੍ਹ ਦੇ ਤੁਰੇ ਹੋਏ ਹਾਂ ਵੈਸੇ ਯਾਤਰਾ ਤੇ, ਕੱਲ੍ਹ ਸਮਾਂ ਨਹੀਂ ਲੱਗਿਆ ਸਾਡਾ ਜੀ ਲਾਈਵ ਹੋਣ ਦਾ। ਉਹ ਦਰਬਾਰ ਸਾਹਿਬ ਉੱਪਰ ਉੱਪਰ ਉਹ ਆਪਣੇ ਸਿੰਘ ਉੱਪਰ ਫਿਰਦੇ ਆ। ਦੇਵਿਕਾ ਐਮ, ਸਾਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅੱਗੇ ਵੀ ਆਪਾਂ ਅਨੰਦਪੁਰ ਸਾਹਿਬ ਜਾ ਕੇ ਲਾਈਵ ਹੋਵਾਂਗੇ ਜੀ, ਤੇ ਤੁਸੀਂ ਦਰਸ਼ਨ ਕਰ ਲਿਓ ਜੀ। ਬਸ ਥੋੜੀ ਦੂਰ ਹੀ ਰਹਿ ਗਿਆ ਅਨੰਦਪੁਰ ਸਾਹਿਬ। ਇਹ ਵੇਖੋ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਕਈ ਸੰਗਤਾਂ ਦਰਸ਼ਨ ਕਰਕੇ ਚਲੀਆਂ ਗਈਆਂ ਜੀ, ਕਈ ਸੰਗਤਾਂ ਆ ਰਹੀਆਂ ਨੇ ਇੱਧਰਲੇ ਪਾਸੇ। ਆਪਣੇ ਸਿੰਘ ਉੱਪਰ ਗਏ ਹੋਏ ਜੀ ਦਰਸ਼ਨ ਕਰਨ। ਉਹ ਆਉਂਦਾ ਇੱਕ ਹਰਪ੍ਰੀਤ ਸਿੰਘ ਮਲੋਟ ਵਾਲੇ, ਉਹ ਆ ਗਏ। ਇਹ ਵੀ ਆਪਣੇ ਨਾਲ ਹੀ ਹੈ ਜੀ ਹਰਪ੍ਰੀਤ ਸਿੰਘ ਜੀ, ਇਹ ਗੱਡੀ ਚਲਾਉਂਦੇ ਆ।
ਕੌਣ? ਨਹੀਂ ਨਹੀਂ, ਤੰਮੂ ਨੂੰ ਤੰਮੂ ਨੂੰ ਲਿਆ ਕੇ ਦਊਂ ਇਕੱਲੇ ਨੂੰ, ਫਤਿਹ ਫੁਤਿਹ ਨੂੰ ਨੀ ਲਿਆ ਕੇ ਦਿੰਦਾ ਮੈਂ।
ਇਹ ਤਾਂ ਮੋਗੇ ਰਿਮੋਟ ਵਾਲੀ। ਬਸ ਠੀਕ ਫਤਿਹ ਫਤਿਹ ਨੂੰ ਨਹੀਂ ਗਿਆ, ਕੋਈ ਨਹੀਂ, ਚੁੱਪ ਕਰਕੇ ਰੌਲਾ ਨਾ ਪਾ।
ਸ਼ਮਿੰਦਰ ਬਰਾੜ ਜੀ ਕਹਿ ਰਹੇ ਨੇ ਜੰਗੀ ਰਾਣਾ ਗਿੱਦੜਬਾਹਾ ਦੇ ਕੋਲ। ਹਾਂਜੀ ਬਾਈ ਜੀ, ਗਿੱਦੜਬਾਹਾ ਦੇ ਕੋਲ ਆ ਜੀ ਆਪਣਾ ਪਿੰਡ ਜੰਗੀ ਰਾਣਾ।
ਠੀਕ ਹੈ।
ਹਾਂਜੀ।
ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਜੇ ਲਾਈਵ ਦੇ ਵਿੱਚ ਕੋਈ ਨਵਾਂ ਤਾਂ।
ਹਾਂ ਫਤਿਹ ਜੀ।
ਇਹ ਮਲੋਟ ਤੋਂ ਨੇ ਜੀ ਹਰਪ੍ਰੀਤ ਸਿੰਘ, ਲਾਈਵ ਚੱਲ ਰਿਹਾ ਚੈਨਲ ਤੇ। ਸ਼ਮਿੰਦਰ ਸਿੰਘ ਜੀ ਕਹਿੰਦੇ ਮੇਰਾ ਕੋਟ ਭਾਈ ਪਿੰਡ ਹੈ। ਠੀਕ ਹੈ ਬਾਈ ਜੀ, ਕੋਟ ਭਾਈ ਸਾਡੇ ਨੇੜੇ ਹੀ ਆ ਫਿਰ ਤਾਂ।
ਪਾਪਾ ਗਿਆ ਉੱਥੇ?
ਉਹ ਕਿਹਾ ਉੱਥੇ ਗਿਆ ਗਾ ਪਾਣੀ ਤੇ ਹੁਣ ਆ ਕੇ ਸ਼ਿਕਾਰ ਕਰਾਊਗਾ।
ਗਿਆਰਾਂ ਦਾ ਵੱਜ ਗਿਆ।
ਬਸ ਆਉਂਦਾ ਹੀ ਹੋਊਗਾ ਇੱਥੇ ਕਿਤੇ।
ਜ਼ਰੂਰੀ ਲਿਬੜ ਗਿਆ
ਮੀਂਹ ਮੂੰਹ ਕਿਵੇਂ ਆ?
ਮੀਂਹ ਹੈਗਾ ਵਾਹਵਾ।
ਇੱਧਰ ਵੀ ਕੱਲ੍ਹ ਦਾ ਪਈ ਜਾਂਦਾ।
ਨਾ ਸੜਕਾਂ ਤੇ ਗਿਆ ਸੀ ਘੰਟਾ ਘੰਟਾ ਡੇਢ ਘੰਟਾ ਬਸ।
ਕੱਲ੍ਹ ਅਸੀਂ ਉੱਧਰ ਵਗ ਗਏ ਜਿੱਥੇ ਆਪਣੇ ਉਹ ਛੋਟੇ ਸਾਹਿਬਜ਼ਾਦਿਆਂ ਦੇ ਸੰਸਕਾਰ ਵਾਸਤੇ ਜ਼ਮੀਨ ਖਰੀਦੀ ਸੀਗੀ ਟੋਡਰਮਲ ਨੇ।
ਅੱਛਾ।
ਟੋਡਰ।
ਤੇ ਉੱਧਰ ਵਗ ਗਏ ਸੀਗੇ।
ਹਾਂ।
ਫਿਰ ਜਿੱਥੇ ਨੀਹਾਂ 'ਚ ਚਿਣੇ ਗਏ ਸੀਗੇ ਅੱਜ, ਜਿੱਥੇ ਮੰਨ ਲਾ ਵੀ ਉਹ ਕੈਦ ਕੀਤਾ ਸੀ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ, ਅੱਜ ਉੱਥੇ ਜਾ ਕੇ ਆਏ ਆ।
ਹਾਂ।
ਹੋਰ ਸੁਣਾਓ ਜੀ ਗੱਲਬਾਤ, ਠੀਕ ਠਾਕ ਹੋ ਜੀ? ਕੱਲ ਵੀ ਨਹੀਂ ਲਾਈਵ ਹੋਇਆ ਗਿਆ ਜੀ, ਪਰਸੋਂ ਵੀ ਨਹੀਂ ਲਾਈਵ ਹੋਇਆ ਗਿਆ।
ਇੱਕ ਕੱਲ੍ਹ ਗਏ ਸੀ ਜਿੱਥੇ ਮੰਨ ਲਾ ਵੀ ਉਹਨਾਂ ਨੂੰ ਨੀਹਾਂ 'ਚ ਚਿਣਿਆ ਗਿਆ ਸੀ, ਉੱਥੇ ਜਾ ਕੇ ਆਏ ਆ।
ਤੇ ਚਲੋ ਹੁਣ ਸਮਾਂ ਸੀਗਾ, ਮੈਂ ਕਿਹਾ ਚਲੋ ਲਾਈਵ ਹੋ ਜਾਈਏ ਆਪਾਂ।
ਠੀਕ ਹੈ।
ਹਾਂ।
ਚੱਲ ਵਧੀਆ।
ਆਪਣੇ ਵੱਲ ਬਾਰਿਸ਼ ਕਿਵੇਂ ਆ?
ਫਿਰ ਉੱਥੋਂ ਤੇ ਫਿਰ ਮੁੱਕ ਜਾਂਦੇ ਫੇਰ ਹੀ ਆ।
ਅਸੀਂ ਵੀਰੇ ਇੱਧਰ ਅਨੰਦਪੁਰ ਸਾਹਿਬ ਵੱਲਾਂ ਤੇ ਇੱਥੇ ਬਾਰਿਸ਼ ਪਈ ਜਾਂਦੀ ਸਵੇਰ ਦੀ।
ਸਵੇਰੇ ਆਵਾਂਗੇ।
ਹੁਣ ਤਾਂ ਰੁਕੀ ਹੈ ਵੈਸੇ, ਬਾਰਿਸ਼ ਪੈ ਕੇ ਹਟੀ ਆ।
ਚੱਲ ਗਾਂਹ ਜਾ ਕੇ ਹੋਰ ਬਣਾਉਂਦੇ ਆ ਫਿਰ ਹੁਣ ਤਾਂ।
ਦੇਖੋ ਗਿੱਲਾ ਗਿੱਲਾ ਹੋਇਆ ਪਿਆ ਥਾਂ ਸਾਰਾ,
ਚੱਲ ਕੋਈ ਨੀ, ਠੀਕ ਹੈ।
ਕਿੱਧਰ ਰਹਿ ਗਏ ਯਾਰ ਉਹ?
ਤਾਂ ਹੀ ਫਿਰਦੇ ਤੇ ਉਹ ਆ ਗਏ। ਮੈਂ ਵੀ ਚੰਡੀਗੜ੍ਹ ਆ, ਇੱਥੇ ਬਹੁਤ ਆ ਕੱਲ੍ਹ ਦੀ। ਹਾਂ ਵੀਰੇ, ਅਸੀਂ ਬਸ ਨੇੜੇ ਦੀ ਲੰਘੇ ਇੱਥੋਂ ਦੀ, ਬਹੁਤ ਸੀ ਕੱਲ੍ਹ ਦੀ ਮੈਂ ਬਾਰਿਸ਼।
ਆਓ ਆ ਰਹੇ ਆਪਣੇ ਮਧੀਰ ਵਾਲੇ ਬਾਬਾ ਜੀ। ਮਧੀਰ ਗੁਰੂ ਘਰ ਸੇਵਾ ਕਰਦੇ ਨੇ ਜਗਮੀਤ ਸਿੰਘ। ਇਹਨਾਂ ਤੋਂ ਸੁਣਦੇ ਆ ਕੁਛ ਇੱਥੇ ਬਹਿ ਕੇ ਦੋ ਮਿੰਟ। ਆ ਜਾਓ ਬਾਬਾ ਜੀ, ਆ ਜਾਓ, ਲਾਈਵ ਚੱਲ ਰਿਹਾ। ਉਹ ਪਿੱਛੇ ਬਾਬਾ ਗਗਨਦੀਪ ਸਿੰਘ ਆ ਰਹੇ ਆ, ਘੁੱਦੇ ਦੇ ਹੈੱਡ ਗ੍ਰੰਥੀ ਜੀ। ਬਾਬਾ ਜੀ ਆ ਜਾਓ, ਕੁਛ ਸੁਣਾ ਦਿਓ, ਲਾਈਵ ਚੱਲ ਰਿਹਾ।
ਉਹ ਸਰਸਾ ਨਦੀ ਸੀ।
ਤੇ ਸਰਸਾ ਹੀ ਸੀ ਉਹ।
ਮੈਂ ਕਿਤੇ ਚੌੜ ਕਰੀ ਜਾਂਦਾ।
ਨਹੀਂ ਬਾਬਾ ਜੀ, ਲਾਈਵ ਚੱਲੀ ਨਾ, ਦੋ ਮਿੰਟ ਬਾਈ।
ਨਹੀਂ ਨਹੀਂ, ਚੌੜ ਕਦੋਂ, ਉਹ ਸਰਸਾ ਨਦੀ ਸੀਗੀ, ਦੱਸਿਆ ਤਾਂ।
ਇਹ ਆਪਣੇ ਮਧੀਰ ਤੋਂ ਆ ਗਏ ਜੀ, ਗੁਰੂ ਘਰ ਤੋਂ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੁਛ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਯਾਦ ਚ ਕੁਛ ਹੋ ਜੇ ਸੁਣਾ ਦਿਓ।
ਸੁਣਾਈਏ ਜੀ ਸੁਣਾਈਏ।
ਸੁਣਾਓ ਕੋਈ ਕਵਿਤਾ ਲਾ ਦਿਓ, ਜਿਹੜੀ ਮਰਜ਼ੀ ਲਾ ਦਿਓ,
ਹੂੰ ਹੁਣ ਪੂਰੀ ਪ੍ਰੋਪਰ ਯਾਦ ਹੈ ਨਹੀਂ।
ਕੋਈ ਜਿਹੜੀ ਜਿੰਨੀ ਕੁ ਆਉਂਦੀ ਸੁਣਾ ਦਿਓ, ਜਿੰਨੀ ਕੁ ਆਉਂਦੀ ਸੁਣਾ ਦਿਓ। ਮਹਾਰਾਜ ਦੇ ਪਰ ਪਿਆਰ ਸੁਣਾ ਦਿਓ, ਵਿਰਾਗ ਚ ਸੁਣਾ ਦਿਓ।
ਹੂੰ
ਪਿੰਡਾਂ ਵਾਲੇ ਫੋਟੋ ਲਾ ਕੇ ਘੁੰਮਣ ਦੇ ਦਾੜੀਆਂ ਰੱਖਣਾ।
ਕਿਹੜੀ
ਚਲੋ
ਮਾਹੀ ਦੇ ਵਿਛੋੜੇ ਵਾਲੀ, ਹਾਂ
ਖੁੱਲ ਖੁੱਲ ਕੇ ਗਾ ਥੋੜ੍ਹਾ ਖੁੱਲ ਕੇ ਸੰਗਣਾ।
ਮਾਹੀ ਦੇ ਵਿਛੋੜੇ ਵਾਲੀ ਰਾਤ ਆਈ ਕਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ, ਗਲੀ ਗਲੀ ਰੋਂਦੀ ਏ ਅਨੰਦਪੁਰ ਸ਼ਹਿਰ ਦੀ। ਦਾਤਾ ਸਾਡੇ ਕੋਲੋਂ
ਬਦਲਾ ਚੁਕਾਇਆ, ਬਦਲਾ ਚੁਕਾਇਆ ਦਇਆ ਸਿੰਘ ਹੋਣੀ।
ਹਾਂ ਨਹੀਂ ਨਹੀਂ ਐ ਨਹੀਂ ਸੀ ਬਦਲਾ।
ਦਾ ਤਾਂ ਸਾਡੇ ਕੋਲੋਂ ਦੱਸ ਕਿਹੜਾ ਬਦਲਾ ਚੁਕਾਇਆ ਏ, ਦੱਸ ਮੇਰੇ ਪ੍ਰੀਤਮਾ ਤੂੰ।
ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ, ਦੱਸ ਸਾਡੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ ਏ। ਦਾਤਾ ਸਾਡੇ ਕੋਲੋਂ ਕਿਹੜਾ ਬਦਲਾ ਚੁਕਾਇਆ ਏ, ਦੱਸ ਸਾਡੇ ਪ੍ਰੀਤਮਾ ਕਿਉਂ ਮੁਖ ਤੂੰ ਛੁਪਾਇਆ ਏ।
ਵਾਹ ਵਾਹ,
ਪ੍ਰੋਪਰ ਯਾਦ ਨਹੀਂ ਯਾਰ, ਭੁੱਲ ਜਾਂਦੇ ਆ।
ਚਲੋ ਕੋਈ ਨਹੀਂ।
ਹੂੰ, ਸਹੀ ਸੀ।
ਹਾਂ, ਬਹੁਤ ਵਧੀਆ।
ਇੱਕ ਗਲਾ ਗੁਲਾ ਕੋ ਤਿੰਨ ਚਾਰ ਦਿਨ ਕੋਈ ਰਾਏ ਰੂਈ ਤਾਂ ਹੋਇਆ ਨਹੀਂ, ਭਾਰਾ ਜਿਹਾ
ਰਾਤ ਕੋਈ ਨਹੀਂ ਹੋਈ ਰਹੀ।
ਭਾਰਾ ਜਿਹਾ ਪਿਆ ਗਲਾ। ਮਾਫ ਸੱਚੇ ਪਾਤਸ਼ਾਹ, ਕੋਈ ਗਲਤੀ ਤਾਂ ਮਾਫ ਕਰ ਦੀ। ਉਹ ਇਹ ਮੈਂ ਨਾ ਉਹ ਬਾਬਾ ਜੀ ਦੱਸਦੇ ਸੀ, ਕਹਿੰਦੇ ਜਿਹੜਾ ਹੁਣ ਜਿਵੇਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਕੋਈ ਸੇਵਾ, ਮਤਲਬ ਬਾਬਾ ਜੀ ਦਾ ਨਾਮ ਭੁੱਲ ਗਿਆ ਉਹਨਾਂ ਦਾ, ਕਹਿੰਦੇ ਉਹਨਾਂ ਨੇ ਸਟਾਰਟਿੰਗ 'ਚ ਉਤਲਾ ਹੀ ਬਣਾਇਆ ਸੀ ਕੱਲਾ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ ਟਿੱਬੀ ਤੇ ਜਮਾਂ।
ਹਾਂ।
ਫਿਰ ਹੌਲੀ ਹੌਲੀ ਕਹਿੰਦੇ ਜਿਵੇਂ ਦ੍ਰਿਸ਼ ਕਰ ਕਰਕੇ ਬਣਾਉਂਦੇ ਗਏ ਬਣਾਉਂਦੇ ਗਏ, ਇੱਥੋਂ ਕਹਿੰਦੇ ਬਹੁਤ ਨਿਸ਼ਾਨੀਆਂ ਮਿਲੀਆਂ ਉਸ ਸਮੇਂ ਦੀਆਂ।
ਅੱਛਾ। ਹਾਂ।
ਤੇ ਇੱਕ ਉਹ ਖੰਡਾ ਤੇ ਕਿਰਪਾਨ ਨਹੀਂ ਪਿਆ ਉੱਧਰ, ਤੇ ਉਹ ਇੱਥੇ ਜੇ ਖੁਦਾਈ ਕੀਤੀ ਸੀ, ਕਹਿੰਦੇ ਉਹ ਚੀਜ਼ਾਂ ਹਜੇ ਮਿਲਦੀਆਂ।
ਹਾਲੇ ਵੀ ਮਿਲਦੀਆਂ ਕਈ ਵਾਰੀ ਜਦੋਂ ਖੁਦਾਈ ਕਰਦੇ ਆ।
ਹੂੰ
ਪਹਿਲਾਂ ਕਹਿੰਦੇ ਸਰਸਾ ਨਦੀ ਤੇ ਨਾਲ ਹੀ ਚੱਲਦੀ ਸੀਗੀ, ਫਿਰ ਹੌਲੀ ਹੌਲੀ ਕਰਦੇ ਡਿਵੈਲਪਮੈਂਟ ਜਿਵੇਂ ਜਿਵੇਂ ਹੋਈ ਜਾਂਦੀ ਹੈ, ਉਹਨਾਂ ਦੇ ਵਿਚਾਲੇ ਹੋ ਗਈ।
ਹੂੰ
ਜਿਹੜੇ ਸਾਹਮਣੇ ਦੋ ਚਿਮਨੀਆਂ ਨਹੀਂ ਦਿਸੀ ਜਾਂਦੀਆਂ, ਉਹਨਾਂ ਦੇ ਵਿਚਾਲੇ ਹੋ ਗਈ, ਸੈਂਟਰ 'ਚ ਹੋ ਗਈ ਉਹ।
ਹੂੰ ਹੂੰ ਠੀਕ ਆ।
ਹੂੰ
ਚੱਲੀਏ ਪਾਪਾ ਅੱਗੇ
ਚਲੋ ਜੀ, ਕੱਢੋ ਬਾਬੇ ਗੱਡੀ। ਪਾਣੀ ਭਰ ਲਿਆ ਦੋਨੇ ਬੋਤਲਾਂ?
ਚਲੋ ਫਿਰ ਹੁਣ ਸਿੱਧਾ ਅਨੰਦਪੁਰ ਸਾਹਿਬ।
ਹੋਰ ਭਰ ਲਿਆਉਂਦੇ ਯਾਰ।
ਦੋ ਬੋਤਲਾਂ ਬਹੁਤ ਆ, ਹੋਰ ਦੱਸੋ।
ਚਲ ਮੈਂ ਉੱਥੋਂ ਪਾਣੀ ਪੀਆ ਮਾੜਾ, ਲਾਈਵ ਤੱਕ ਗੱਲਾਂ ਕਰ ਦੋ ਮਿੰਟ, ਉਧਰ ਲਾਈਵ ਚੱਲੀ ਜਾਂਦੀ।
ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ, ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਦਰਸ਼ਨ ਮੇਲੇ ਕਰਨ ਆਏ ਸੀ ਗੁਰੂ ਸਾਹਿਬ ਜੀਆਂ ਦੇ ਅਨੰਦਪੁਰ ਸਾਹਿਬ ਵਾਲੀ ਸਾਈਡ ਤੇ। ਪਹਿਲਾਂ ਅਸੀਂ ਕੱਲ੍ਹ ਫਤਿਹਗੜ੍ਹ ਸਾਹਿਬ ਗਏ, ਜੋਤੀ ਸਰੂਪ ਗੁਰਦੁਆਰਾ ਸਾਹਿਬ, ਹੋਰ ਕਈ ਗੁਰੂ ਘਰਾਂ 'ਚ ਗਏ। ਮਹਾਰਾਜ ਦੇ ਉਸ ਸਮੇਂ ਨੂੰ ਯਾਦ ਵੀ ਕੀਤਾ। ਚਲੋ ਜਿੰਨੀ ਕੁ ਮਹਾਰਾਜ ਨੇ ਸਮੱਤ ਬਖਸ਼ੀ ਹੈ, ਉਹ ਮਾਹੌਲ ਜਿਹਾ ਯਾਦ ਕਰ ਕਰਕੇ ਨਾ ਮਨ ਭਰ ਆਉਂਦਾ ਵੀ ਮਹਾਰਾਜ ਨੇ ਕਿੰਨੀਆਂ ਹਨਾ ਦੁੱਖ ਮੁਸੀਬਤਾਂ ਝੱਲੀਆਂ, ਕਿੰਨਾ ਕੁਛ ਮਹਾਰਾਜ ਦੇ ਨਾਲ ਹੋਇਆ। ਉਹ ਸਾਰਾ ਮਾਹੌਲ ਜਿਹਾ ਵੇਖ ਕੇ ਸਾਰਾ ਉਹ ਮਨ ਜਿਹਾ ਉੱਧਰ ਨੂੰ ਜਦੋਂ ਜਾਂਦਾ। ਅਸੀਂ ਆਉਂਦੇ ਗੱਡੀ 'ਚ ਤੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਐਮ ਪੀ ਚੈਨਲ 'ਤੇ ਗਾਈਆਂ ਹੋਈਆਂ ਭਾਈ ਅੰਗਰੇਜ਼ ਸਿੰਘ ਜੀ ਦੀਆਂ ਕਵਿਤਾਵਾਂ ਸੁਣਦੇ ਆਉਂਦੇ ਸੀ। ਤੇ ਜਦੋਂ ਇੱਕ ਤਾਂ ਚਲੋ ਉਹਨਾਂ ਦਾ ਤੁਸੀਂ ਲਗਭਗ ਜਾਣਦੇ ਹੋ, ਉਹਨਾਂ ਦਾ ਕਵਿਤਾ ਗਾਉਣ ਦਾ ਤੇ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਉਹਨਾਂ ਦੇ ਕੋਈ ਦੱਸਣ ਦਾ, ਇਤਿਹਾਸ ਦੱਸਣ ਦਾ ਮਾਹੌਲ ਹੀ ਵੱਖਰਾ ਹੈ ਨਾ। ਉਹ ਚੀਜ਼ਾਂ ਸਾਰੀਆਂ ਚਲੋ ਅਸੀਂ ਜਿਵੇਂ ਉਹ ਸੁਣਦੇ ਆਏ ਤੇ ਮਨ ਭਰ ਗਿਆ, ਅੱਖਾਂ ਨਮ ਹੋ ਗਈਆਂ, ਰੋ ਰੋਣ ਆ ਗਿਆ, ਕਹਿਣ ਤੋਂ ਭਾਵ ਸਿੱਧਾ। ਤੇ ਹੁਣ ਚਲੋ ਬਾਕੀ ਸਭ ਕੁਝ ਵੇਖੀ ਜਾਂਦੇ ਆ, ਜਾਂ ਕੁਝ ਮਹਾਰਾਜ ਨੇ
ਆਪ ਚੜੇ ਤਾਂ ਛੱਲੀ ਬਤਾਣੀ। ਆਪ ਚੜੇ ਤੋਂ ਛੱਲੀ।
ਨਹੀਂ।
ਸਭ ਕੁਝ ਝੱਲਿਆ ਆਪਣੇ ਵਾਸਤੇ। ਚਲੋ ਦਾਤਾ ਮਿਹਰ ਕਰੇ ਸਾਰਿਆਂ ਨੂੰ, ਉੱਦਮ ਤੇ ਬਲ ਬਖਸ਼ੇ ਕਿ ਉਹਨਾਂ ਜਿਹੜੀਆਂ ਯਾਦਗਾਰਾਂ ਉਹਨਾਂ ਨੂੰ ਆਪਾਂ ਉਹਨਾਂ ਦੇ ਦਰਸ਼ਨ ਕਰੀਏ ਤੇ ਉਹ ਮਾਹੌਲ ਜਿਹਾ ਆਪਣੇ ਮਨ ਵਿੱਚ ਬਣੇ, ਪਤਾ ਲੱਗੇ। ਕਿਉਂ ਜਿੰਨਾ ਚਿਰ ਪ੍ਰੈਕਟੀਕਲ ਨਹੀਂ ਹੁੰਦਾ ਨਾ, ਉਨਾ ਚਿਰ ਪਤਾ ਨਹੀਂ ਲੱਗਦਾ, ਉਹ ਮਾਹੌਲ ਬਣਦਾ ਨਹੀਂ।
ਤੇ ਜਦੋਂ ਆ ਕੇ ਸਭ ਕੁਝ ਵੇਖਦੇ ਆ, ਉਦੋਂ ਪਤਾ ਲੱਗਦਾ ਵੀ ਯਾਰ ਆਹ ਕੁਝ ਸੱਚੀ ਹੋਇਆ, ਹਨਾ। ਯਾਦ ਕਰ ਕਰਕੇ ਚਲੋ ਉਹ ਮਾਹੌਲ ਵੇਹਣੇ, ਜਿਵੇਂ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਆ, ਉਦੋਂ ਪਤਾ ਲੱਗਦਾ ਉੱਥੇ ਇਤਿਹਾਸ ਦੱਸਿਆ ਦੱਸਿਆ ਹੁੰਦਾ, ਲਿਖਿਆ ਹੁੰਦਾ, ਸਾਰਾ ਪੜ੍ਹਦੇ ਆ ਵੀ ਮਹਾਰਾਜ ਨੇ ਆਹ ਕੁਝ ਝੱਲਿਆ, ਛੋਟੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਨੇ, ਕਿੰਨਾ ਚਲੋ ਉਹ ਵੈਰੀਆਂ ਨੇ, ਮੁਗਲਾਂ ਨੇ ਤਸ਼ੱਦਦ ਕੀਤੇ, ਪਰ ਸਿੱਖੀ ਨੂੰ ਪ੍ਰਫੁੱਲਤ ਕਰਨ ਵਾਸਤੇ ਮਹਾਰਾਜ ਨੇ ਇਹ ਬੂਟੇ ਨੂੰ ਚਾਰ ਚੰਨ ਲਾਉਣ ਵਾਸਤੇ ਕੀ ਕੁਝ ਕੀਤਾ ਆਪਣੇ ਵਾਸਤੇ, ਹਨਾ।
ਕੀ ਹੋ ਗਿਆ? ਹੈਂ? ਅਰੇ ਮੁੜ ਕੇ ਗਾਂਹ ਅੱਗੇ ਗੱਡੀ ਆ ਗਈ। ਹੈਂ? ਕਿੰਨਾ ਫਰਕ ਹੈ ਯਾਰ। ਇੱਧਰ।
ਚਲੋ ਬਾਕੀ ਤੁਸੀਂ ਆਪ ਸਾਰੇ ਸੂਝਵਾਨ ਹੋ। ਜਿਵੇਂ ਅੱਜ ਕੱਲ੍ਹ ਤਾਂ ਚਲੋ ਸੋਸ਼ਲ ਮੀਡੀਆ ਦਾ ਟਾਈਮ ਹੈ, ਹਰ ਇੱਕ ਚੀਜ਼ ਆਪਾਂ ਨੂੰ ਘਰੇ ਬੈਠਿਆਂ ਨੂੰ ਦਿਸ ਜਾਂਦੀ ਹੈ, ਮੋਬਾਇਲ 'ਤੇ ਸਭ ਕੁਝ ਪਤਾ ਲੱਗ ਜਾਂਦਾ, ਇਤਿਹਾਸ ਵੀ ਸੁਣਿਆ ਜਾਂਦਾ ਹੈ।
ਅੱਛਾ।
ਕੁਛ ਹੁਣ।
ਕੀ ਕਹਿੰਦਾ?